ਰੇਹੜੀ ਫੜਿਆਂ ਦੀ ਗੱਲ ਕਰਦੇ ਹੋ, ਮੰਤਰੀ ਸਾਹਿਬ ਨੇ ਮੁੜਦੇ ਹੋਏ ਰੇਹੜੀ ਵਾਲੇ ਮੋਚੀ ਸੀਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਹੱਲਾਸ਼ੇਰੀ ਦਿੱਤੀ ਹੈ ਕੰਮ ਕਰਨ ਲਈ। ਤੇ ਇੱਕ ਸਾਡੇ ਫਾਸਟ ਫੂਡ ਦਾ ਇੱਥੇ ਕੰਮ ਹੈ, ਮੰਤਰੀ ਸਾਹਿਬ ਵੈਸੇ ਪਰਹੇਜ਼ ਕਰਦੇ ਚੀਜ਼ਾਂ ਤੋਂ, ਉਹਨਾਂ ਦਾ ਹੌਸਲਾ ਵਧਾਉਣ ਲਈ ਤਾਂ ਕਿ ਉਹ ਵਧੀਆ ਕੰਮ ਕਰਨ ਵਿਚਾਰੇ, ਅੱਗੇ ਨੂੰ ਵੀ ਕਮਾਈ ਕਰਨ ਆਪਦੀ। ਉੱਥੇ ਫਾਸਟ ਫੂਡ ਵੀ ਟੇਸਟ ਕੀਤਾ ਉਹਨਾਂ ਨੇ। ਰੇਹੜੀ ਫੜਿਆਂ ਦੀ ਗੱਲ ਕਰਦੇ ਹੋ, ਮੰਤਰੀ ਸਾਹਿਬ ਨੇ ਮੁੜਦੇ ਹੋਏ ਰੇਹੜੀ ਵਾਲੇ ਮੋਚੀ ਸੀਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਹੱਲਾਸ਼ੇਰੀ ਦਿੱਤੀ ਹੈ ਕੰਮ ਕਰਨ ਲਈ। ਤੇ ਇੱਕ ਸਾਡੇ ਫਾਸਟ ਫੂਡ ਦਾ ਇੱਥੇ ਕੰਮ ਹੈ, ਮੰਤਰੀ ਸਾਹਿਬ ਵੈਸੇ ਪਰਹੇਜ਼ ਕਰਦੇ ਚੀਜ਼ਾਂ ਤੋਂ, ਉਹਨਾਂ ਦਾ ਹੌਸਲਾ ਵਧਾਉਣ ਲਈ ਤਾਂ ਕਿ ਉਹ ਵਧੀਆ ਕੰਮ ਕਰਨ ਵਿਚਾਰੇ, ਅੱਗੇ ਨੂੰ ਵੀ ਕਮਾਈ ਕਰਨ ਆਪਦੀ। ਉੱਥੇ ਫਾਸਟ ਫੂਡ ਵੀ ਟੇਸਟ ਕੀਤਾ ਉਹਨਾਂ ਨੇ। ਰੇਹੜੀ ਫੜਿਆਂ ਦੀ ਗੱਲ ਕਰਦੇ ਹੋ, ਮੰਤਰੀ ਸਾਹਿਬ ਨੇ ਮੁੜਦੇ ਹੋਏ ਰੇਹੜੀ ਵਾਲੇ ਮੋਚੀ ਸੀਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਹੱਲਾਸ਼ੇਰੀ ਦਿੱਤੀ ਹੈ ਕੰਮ ਕਰਨ ਲਈ। ਤੇ ਇੱਕ ਸਾਡੇ ਫਾਸਟ ਫੂਡ ਦਾ ਇੱਥੇ ਕੰਮ ਹੈ, ਮੰਤਰੀ ਸਾਹਿਬ ਵੈਸੇ ਪਰਹੇਜ਼ ਕਰਦੇ ਚੀਜ਼ਾਂ ਤੋਂ, ਉਹਨਾਂ ਦਾ ਹੌਸਲਾ ਵਧਾਉਣ ਲਈ ਤਾਂ ਕਿ ਉਹ ਵਧੀਆ ਕੰਮ ਕਰਨ ਵਿਚਾਰੇ, ਅੱਗੇ ਨੂੰ ਵੀ ਕਮਾਈ ਕਰਨ ਆਪਦੀ। ਉੱਥੇ ਫਾਸਟ ਫੂਡ ਵੀ ਟੇਸਟ ਕੀਤਾ ਉਹਨਾਂ ਨੇ। ਰੇਹੜੀ ਫੜਿਆਂ ਦੀ ਗੱਲ ਕਰਦੇ ਹੋ, ਮੰਤਰੀ ਸਾਹਿਬ ਨੇ ਮੁੜਦੇ ਹੋਏ ਰੇਹੜੀ ਵਾਲੇ ਮੋਚੀ ਸੀਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਹੱਲਾਸ਼ੇਰੀ ਦਿੱਤੀ ਹੈ ਕੰਮ ਕਰਨ ਲਈ। ਤੇ ਇੱਕ ਸਾਡੇ ਫਾਸਟ ਫੂਡ ਦਾ ਇੱਥੇ ਕੰਮ ਹੈ, ਮੰਤਰੀ ਸਾਹਿਬ ਵੈਸੇ ਪਰਹੇਜ਼ ਕਰਦੇ ਚੀਜ਼ਾਂ ਤੋਂ, ਉਹਨਾਂ ਦਾ ਹੌਸਲਾ ਵਧਾਉਣ ਲਈ ਤਾਂ ਕਿ ਉਹ ਵਧੀਆ ਕੰਮ ਕਰਨ ਵਿਚਾਰੇ, ਅੱਗੇ ਨੂੰ ਵੀ ਕਮਾਈ ਕਰਨ ਆਪਦੀ। ਉੱਥੇ ਫਾਸਟ ਫੂਡ ਵੀ ਟੇਸਟ ਕੀਤਾ ਉਹਨਾਂ ਨੇ। ਰੇਹੜੀ ਫੜਿਆਂ ਦੀ ਗੱਲ ਕਰਦੇ ਹੋ, ਮੰਤਰੀ ਸਾਹਿਬ ਨੇ ਮੁੜਦੇ ਹੋਏ ਰੇਹੜੀ ਵਾਲੇ ਮੋਚੀ ਸੀਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਹੱਲਾਸ਼ੇਰੀ ਦਿੱਤੀ ਹੈ ਕੰਮ ਕਰਨ ਲਈ। ਤੇ ਇੱਕ ਸਾਡੇ ਫਾਸਟ ਫੂਡ ਦਾ ਇੱਥੇ ਕੰਮ ਹੈ, ਮੰਤਰੀ ਸਾਹਿਬ ਵੈਸੇ ਪਰਹੇਜ਼ ਕਰਦੇ ਚੀਜ਼ਾਂ ਤੋਂ, ਉਹਨਾਂ ਦਾ ਹੌਸਲਾ ਵਧਾਉਣ ਲਈ ਤਾਂ ਕਿ ਉਹ ਵਧੀਆ ਕੰਮ ਕਰਨ ਵਿਚਾਰੇ, ਅੱਗੇ ਨੂੰ ਵੀ ਕਮਾਈ ਕਰਨ ਆਪਦੀ। ਉੱਥੇ ਫਾਸਟ ਫੂਡ ਵੀ ਟੇਸਟ ਕੀਤਾ ਉਹਨਾਂ ਨੇ। ਰੇਹੜੀ ਫੜਿਆਂ ਦੀ ਗੱਲ ਕਰਦੇ ਹੋ, ਮੰਤਰੀ ਸਾਹਿਬ ਨੇ ਮੁੜਦੇ ਹੋਏ ਰੇਹੜੀ ਵਾਲੇ ਮੋਚੀ ਸੀਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਹੱਲਾਸ਼ੇਰੀ ਦਿੱਤੀ ਹੈ ਕੰਮ ਕਰਨ ਲਈ। ਤੇ ਇੱਕ ਸਾਡੇ ਫਾਸਟ ਫੂਡ ਦਾ ਇੱਥੇ ਕੰਮ ਹੈ, ਮੰਤਰੀ ਸਾਹਿਬ ਵੈਸੇ ਪਰਹੇਜ਼ ਕਰਦੇ ਚੀਜ਼ਾਂ ਤੋਂ, ਉਹਨਾਂ ਦਾ ਹੌਸਲਾ ਵਧਾਉਣ ਲਈ ਤਾਂ ਕਿ ਉਹ ਵਧੀਆ ਕੰਮ ਕਰਨ ਵਿਚਾਰੇ, ਅੱਗੇ ਨੂੰ ਵੀ ਕਮਾਈ ਕਰਨ ਆਪਦੀ। ਉੱਥੇ ਫਾਸਟ ਫੂਡ ਵੀ ਟੇਸਟ ਕੀਤਾ ਉਹਨਾਂ ਨੇ। ਰੇਹੜੀ ਫੜਿਆਂ ਦੀ ਗੱਲ ਕਰਦੇ ਹੋ, ਮੰਤਰੀ ਸਾਹਿਬ ਨੇ ਮੁੜਦੇ ਹੋਏ ਰੇਹੜੀ ਵਾਲੇ ਮੋਚੀ ਸੀਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਹੱਲਾਸ਼ੇਰੀ ਦਿੱਤੀ ਹੈ ਕੰਮ ਕਰਨ ਲਈ। ਤੇ ਇੱਕ ਸਾਡੇ ਫਾਸਟ ਫੂਡ ਦਾ ਇੱਥੇ ਕੰਮ ਹੈ, ਮੰਤਰੀ ਸਾਹਿਬ ਵੈਸੇ ਪਰਹੇਜ਼ ਕਰਦੇ ਚੀਜ਼ਾਂ ਤੋਂ, ਉਹਨਾਂ ਦਾ ਹੌਸਲਾ ਵਧਾਉਣ ਲਈ ਤਾਂ ਕਿ ਉਹ ਵਧੀਆ ਕੰਮ ਕਰਨ ਵਿਚਾਰੇ, ਅੱਗੇ ਨੂੰ ਵੀ ਕਮਾਈ ਕਰਨ ਆਪਦੀ। ਉੱਥੇ ਫਾਸਟ ਫੂਡ ਵੀ ਟੇਸਟ ਕੀਤਾ ਉਹਨਾਂ ਨੇ। ਰੇਹੜੀ ਫੜਿਆਂ ਦੀ ਗੱਲ ਕਰਦੇ ਹੋ, ਮੰਤਰੀ ਸਾਹਿਬ ਨੇ ਮੁੜਦੇ ਹੋਏ ਰੇਹੜੀ ਵਾਲੇ ਮੋਚੀ ਸੀਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਹੱਲਾਸ਼ੇਰੀ ਦਿੱਤੀ ਹੈ ਕੰਮ ਕਰਨ ਲਈ। ਤੇ ਇੱਕ ਸਾਡੇ ਫਾਸਟ ਫੂਡ ਦਾ ਇੱਥੇ ਕੰਮ ਹੈ, ਮੰਤਰੀ ਸਾਹਿਬ ਵੈਸੇ ਪਰਹੇਜ਼ ਕਰਦੇ ਚੀਜ਼ਾਂ ਤੋਂ, ਉਹਨਾਂ ਦਾ ਹੌਸਲਾ ਵਧਾਉਣ ਲਈ ਤਾਂ ਕਿ ਉਹ ਵਧੀਆ ਕੰਮ ਕਰਨ ਵਿਚਾਰੇ, ਅੱਗੇ ਨੂੰ ਵੀ ਕਮਾਈ ਕਰਨ ਆਪਦੀ। ਉੱਥੇ ਫਾਸਟ ਫੂਡ ਵੀ ਟੇਸਟ ਕੀਤਾ ਉਹਨਾਂ ਨੇ। ਰੇਹੜੀ ਫੜਿਆਂ ਦੀ ਗੱਲ ਕਰਦੇ ਹੋ, ਮੰਤਰੀ ਸਾਹਿਬ ਨੇ ਮੁੜਦੇ ਹੋਏ ਰੇਹੜੀ ਵਾਲੇ ਮੋਚੀ ਸੀਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਹੱਲਾਸ਼ੇਰੀ ਦਿੱਤੀ ਹੈ ਕੰਮ ਕਰਨ ਲਈ। ਤੇ ਇੱਕ ਸਾਡੇ ਫਾਸਟ ਫੂਡ ਦਾ ਇੱਥੇ ਕੰਮ ਹੈ, ਮੰਤਰੀ ਸਾਹਿਬ ਵੈਸੇ ਪਰਹੇਜ਼ ਕਰਦੇ ਚੀਜ਼ਾਂ ਤੋਂ, ਉਹਨਾਂ ਦਾ ਹੌਸਲਾ ਵਧਾਉਣ ਲਈ ਤਾਂ ਕਿ ਉਹ ਵਧੀਆ ਕੰਮ ਕਰਨ ਵਿਚਾਰੇ, ਅੱਗੇ ਨੂੰ ਵੀ ਕਮਾਈ ਕਰਨ ਆਪਦੀ। ਉੱਥੇ ਫਾਸਟ ਫੂਡ ਵੀ ਟੇਸਟ ਕੀਤਾ ਉਹਨਾਂ ਨੇ। ਰੇਹੜੀ ਫੜਿਆਂ ਦੀ ਗੱਲ ਕਰਦੇ ਹੋ, ਮੰਤਰੀ ਸਾਹਿਬ ਨੇ ਮੁੜਦੇ ਹੋਏ ਰੇਹੜੀ ਵਾਲੇ ਮੋਚੀ ਸੀਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਹੱਲਾਸ਼ੇਰੀ ਦਿੱਤੀ ਹੈ ਕੰਮ ਕਰਨ ਲਈ। ਤੇ ਇੱਕ ਸਾਡੇ ਫਾਸਟ ਫੂਡ ਦਾ ਇੱਥੇ ਕੰਮ ਹੈ, ਮੰਤਰੀ ਸਾਹਿਬ ਵੈਸੇ ਪਰਹੇਜ਼ ਕਰਦੇ ਚੀਜ਼ਾਂ ਤੋਂ, ਉਹਨਾਂ ਦਾ ਹੌਸਲਾ ਵਧਾਉਣ ਲਈ ਤਾਂ ਕਿ ਉਹ ਵਧੀਆ ਕੰਮ ਕਰਨ ਵਿਚਾਰੇ, ਅੱਗੇ ਨੂੰ ਵੀ ਕਮਾਈ ਕਰਨ ਆਪਦੀ। ਉੱਥੇ ਫਾਸਟ ਫੂਡ ਵੀ ਟੇਸਟ ਕੀਤਾ ਉਹਨਾਂ ਨੇ। ਰੇਹੜੀ ਫੜਿਆਂ ਦੀ ਗੱਲ ਕਰਦੇ ਹੋ, ਮੰਤਰੀ ਸਾਹਿਬ ਨੇ ਮੁੜਦੇ ਹੋਏ ਰੇਹੜੀ ਵਾਲੇ ਮੋਚੀ ਸੀਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਹੱਲਾਸ਼ੇਰੀ ਦਿੱਤੀ ਹੈ ਕੰਮ ਕਰਨ ਲਈ।
ਤੇ ਇੱਕ ਸਾਡੇ ਫਾਸਟ ਫੂਡ ਦਾ ਇੱਥੇ ਕੰਮ ਹੈ, ਮੰਤਰੀ ਸਾਹਿਬ ਵੈਸੇ ਪਰਹੇਜ਼ ਕਰਦੇ ਚੀਜ਼ਾਂ ਤੋਂ, ਉਹਨਾਂ ਦਾ ਹੌਸਲਾ ਵਧਾਉਣ ਲਈ ਤਾਂ ਕਿ ਉਹ ਵਧੀਆ ਕੰਮ ਕਰਨ ਵਿਚਾਰੇ, ਅੱਗੇ ਨੂੰ ਵੀ ਕਮਾਈ ਕਰਨ ਆਪਦੀ। ਉੱਥੇ ਉਹਦਾ ਫਾਸਟ ਫੂਡ ਵੀ ਟੇਸਟ ਕੀਤਾ ਉਹਨਾਂ ਨੇ। ਰੇਹੜੀ ਫੜਿਆਂ ਦੀ ਗੱਲ ਕਰਦੇ ਹੋ, ਮੰਤਰੀ ਸਾਹਿਬ ਨੇ ਮੁੜਦੇ ਹੋਏ ਰੇਹੜੀ ਵਾਲੇ ਮੋਚੀ ਸੀਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਹੱਲਾਸ਼ੇਰੀ ਦਿੱਤੀ ਹੈ ਕੰਮ ਕਰਨ ਲਈ। ਤੇ ਇੱਕ ਸਾਡੇ ਫਾਸਟ ਫੂਡ ਦਾ ਇੱਥੇ ਕੰਮ ਹੈ, ਮੰਤਰੀ ਸਾਹਿਬ ਵੈਸੇ ਪਰਹੇਜ਼ ਕਰਦੇ ਚੀਜ਼ਾਂ ਤੋਂ, ਉਹਨਾਂ ਦਾ ਹੌਸਲਾ ਵਧਾਉਣ ਲਈ ਤਾਂ ਕਿ ਉਹ ਵਧੀਆ ਕੰਮ ਕਰਨ ਵਿਚਾਰੇ, ਅੱਗੇ ਨੂੰ ਵੀ ਕਮਾਈ ਕਰਨ ਆਪਦੀ। ਉੱਥੇ ਉਹਦਾ ਫਾਸਟ ਫੂਡ ਵੀ ਟੇਸਟ ਕੀਤਾ ਉਹਨਾਂ ਨੇ। ਰੇਹੜੀ ਫੜਿਆਂ ਦੀ ਗੱਲ ਕਰਦੇ ਹੋ, ਮੰਤਰੀ ਸਾਹਿਬ ਨੇ ਮੁੜਦੇ ਹੋਏ ਰੇਹੜੀ ਵਾਲੇ ਮੋਚੀ ਸੀਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਹੱਲਾਸ਼ੇਰੀ ਦਿੱਤੀ ਹੈ ਕੰਮ ਕਰਨ ਲਈ। ਤੇ ਇੱਕ ਸਾਡੇ ਫਾਸਟ ਫੂਡ ਦਾ ਇੱਥੇ ਕੰਮ ਹੈ, ਮੰਤਰੀ ਸਾਹਿਬ ਵੈਸੇ ਪਰਹੇਜ਼ ਕਰਦੇ ਚੀਜ਼ਾਂ ਤੋਂ, ਉਹਨਾਂ ਦਾ ਹੌਸਲਾ ਵਧਾਉਣ ਲਈ ਤਾਂ ਕਿ ਉਹ ਵਧੀਆ ਕੰਮ ਕਰਨ ਵਿਚਾਰੇ, ਅੱਗੇ ਨੂੰ ਵੀ ਕਮਾਈ ਕਰਨ ਆਪਦੀ। ਉੱਥੇ ਉਹਦਾ ਫਾਸਟ ਫੂਡ ਵੀ ਟੇਸਟ ਕੀਤਾ ਉਹਨਾਂ ਨੇ। ਰੇਹੜੀ ਫੜਿਆਂ ਦੀ ਗੱਲ ਕਰਦੇ ਹੋ, ਮੰਤਰੀ ਸਾਹਿਬ ਨੇ ਮੁੜਦੇ ਹੋਏ ਰੇਹੜੀ ਵਾਲੇ ਮੋਚੀ ਸੀਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਹੱਲਾਸ਼ੇਰੀ ਦਿੱਤੀ ਹੈ ਕੰਮ ਕਰਨ ਲਈ। ਤੇ ਇੱਕ ਸਾਡੇ ਫਾਸਟ ਫੂਡ ਦਾ ਇੱਥੇ ਕੰਮ ਹੈ, ਮੰਤਰੀ ਸਾਹਿਬ ਵੈਸੇ ਪਰਹੇਜ਼ ਕਰਦੇ ਚੀਜ਼ਾਂ ਤੋਂ, ਉਹਨਾਂ ਦਾ ਹੌਸਲਾ ਵਧਾਉਣ ਲਈ ਤਾਂ ਕਿ ਉਹ ਵਧੀਆ ਕੰਮ ਕਰਨ ਵਿਚਾਰੇ, ਅੱਗੇ ਨੂੰ ਵੀ ਕਮਾਈ ਕਰਨ ਆਪਦੀ। ਉੱਥੇ ਉਹਦਾ ਫਾਸਟ ਫੂਡ ਵੀ ਟੇਸਟ ਕੀਤਾ ਉਹਨਾਂ ਨੇ। ਰੇਹੜੀ ਫੜਿਆਂ ਦੀ ਗੱਲ ਕਰਦੇ ਹੋ, ਮੰਤਰੀ ਸਾਹਿਬ ਨੇ ਮੁੜਦੇ ਹੋਏ ਰੇਹੜੀ ਵਾਲੇ ਮੋਚੀ ਸੀਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਹੱਲਾਸ਼ੇਰੀ ਦਿੱਤੀ ਹੈ ਕੰਮ ਕਰਨ ਲਈ। ਤੇ ਇੱਕ ਸਾਡੇ ਫਾਸਟ ਫੂਡ ਦਾ ਇੱਥੇ ਕੰਮ ਹੈ, ਮੰਤਰੀ ਸਾਹਿਬ ਵੈਸੇ ਪਰਹੇਜ਼ ਕਰਦੇ ਚੀਜ਼ਾਂ ਤੋਂ, ਉਹਨਾਂ ਦਾ ਹੌਸਲਾ ਵਧਾਉਣ ਲਈ ਤਾਂ ਕਿ ਉਹ ਵਧੀਆ ਕੰਮ ਕਰਨ ਵਿਚਾਰੇ, ਅੱਗੇ ਨੂੰ ਵੀ ਕਮਾਈ ਕਰਨ ਆਪਦੀ। ਉੱਥੇ ਉਹਦਾ ਫਾਸਟ ਫੂਡ ਵੀ ਟੇਸਟ ਕੀਤਾ ਉਹਨਾਂ ਨੇ। ਰੇਹੜੀ ਫੜਿਆਂ ਦੀ ਗੱਲ ਕਰਦੇ ਹੋ, ਮੰਤਰੀ ਸਾਹਿਬ ਨੇ ਮੁੜਦੇ ਹੋਏ ਰੇਹੜੀ ਵਾਲੇ ਮੋਚੀ ਸੀਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਹੱਲਾਸ਼ੇਰੀ ਦਿੱਤੀ ਹੈ ਕੰਮ ਕਰਨ ਲਈ। ਤੇ ਇੱਕ ਸਾਡੇ ਫਾਸਟ ਫੂਡ ਦਾ ਇੱਥੇ ਕੰਮ ਹੈ, ਮੰਤਰੀ ਸਾਹਿਬ ਵੈਸੇ ਪਰਹੇਜ਼ ਕਰਦੇ ਚੀਜ਼ਾਂ ਤੋਂ, ਉਹਨਾਂ ਦਾ ਹੌਸਲਾ ਵਧਾਉਣ ਲਈ ਤਾਂ ਕਿ ਉਹ ਵਧੀਆ ਕੰਮ ਕਰਨ ਵਿਚਾਰੇ, ਅੱਗੇ ਨੂੰ ਵੀ ਕਮਾਈ ਕਰਨ ਆਪਦੀ। ਉੱਥੇ ਉਹਦਾ ਫਾਸਟ ਫੂਡ ਵੀ ਟੇਸਟ ਕੀਤਾ ਉਹਨਾਂ ਨੇ। ਰੇਹੜੀ ਫੜਿਆਂ ਦੀ ਗੱਲ ਕਰਦੇ ਹੋ, ਮੰਤਰੀ ਸਾਹਿਬ ਨੇ ਮੁੜਦੇ ਹੋਏ ਰੇਹੜੀ ਵਾਲੇ ਮੋਚੀ ਸੀਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਹੱਲਾਸ਼ੇਰੀ ਦਿੱਤੀ ਹੈ ਕੰਮ ਕਰਨ ਲਈ। ਤੇ ਇੱਕ ਸਾਡੇ ਫਾਸਟ ਫੂਡ ਦਾ ਇੱਥੇ ਕੰਮ ਹੈ, ਮੰਤਰੀ ਸਾਹਿਬ ਵੈਸੇ ਪਰਹੇਜ਼ ਕਰਦੇ ਚੀਜ਼ਾਂ ਤੋਂ, ਉਹਨਾਂ ਦਾ ਹੌਸਲਾ ਵਧਾਉਣ ਲਈ ਤਾਂ ਕਿ ਉਹ ਵਧੀਆ ਕੰਮ ਕਰਨ ਵਿਚਾਰੇ, ਅੱਗੇ ਨੂੰ ਵੀ ਕਮਾਈ ਕਰਨ ਆਪਦੀ। ਉੱਥੇ ਉਹਦਾ ਫਾਸਟ ਫੂਡ ਵੀ ਟੇਸਟ ਕੀਤਾ ਉਹਨਾਂ ਨੇ। ਰੇਹੜੀ ਫੜਿਆਂ ਦੀ ਗੱਲ ਕਰਦੇ ਹੋ, ਮੰਤਰੀ ਸਾਹਿਬ ਨੇ ਮੁੜਦੇ ਹੋਏ ਰੇਹੜੀ ਵਾਲੇ ਮੋਚੀ ਸੀਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਹੱਲਾਸ਼ੇਰੀ ਦਿੱਤੀ ਹੈ ਕੰਮ ਕਰਨ ਲਈ। ਤੇ ਇੱਕ ਸਾਡੇ ਫਾਸਟ ਫੂਡ ਦਾ ਇੱਥੇ ਕੰਮ ਹੈ, ਮੰਤਰੀ ਸਾਹਿਬ ਵੈਸੇ ਪਰਹੇਜ਼ ਕਰਦੇ ਚੀਜ਼ਾਂ ਤੋਂ, ਉਹਨਾਂ ਦਾ ਹੌਸਲਾ ਵਧਾਉਣ ਲਈ ਤਾਂ ਕਿ ਉਹ ਵਧੀਆ ਕੰਮ ਕਰਨ ਵਿਚਾਰੇ, ਅੱਗੇ ਨੂੰ ਵੀ ਕਮਾਈ ਕਰਨ ਆਪਦੀ। ਉੱਥੇ ਉਹਦਾ ਫਾਸਟ ਫੂਡ ਵੀ ਟੇਸਟ ਕੀਤਾ ਉਹਨਾਂ ਨੇ। ਰੇਹੜੀ ਫੜਿਆਂ ਦੀ ਗੱਲ ਕਰਦੇ ਹੋ, ਮੰਤਰੀ ਸਾਹਿਬ ਨੇ ਮੁੜਦੇ ਹੋਏ ਰੇਹੜੀ ਵਾਲੇ ਮੋਚੀ ਸੀਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਹੱਲਾਸ਼ੇਰੀ ਦਿੱਤੀ ਹੈ ਕੰਮ ਕਰਨ ਲਈ। ਤੇ ਇੱਕ ਸਾਡੇ ਫਾਸਟ ਫੂਡ ਦਾ ਇੱਥੇ ਕੰਮ ਹੈ, ਮੰਤਰੀ ਸਾਹਿਬ ਵੈਸੇ ਪਰਹੇਜ਼ ਕਰਦੇ ਚੀਜ਼ਾਂ ਤੋਂ, ਉਹਨਾਂ ਦਾ ਹੌਸਲਾ ਵਧਾਉਣ ਲਈ ਤਾਂ ਕਿ ਉਹ ਵਧੀਆ ਕੰਮ ਕਰਨ ਵਿਚਾਰੇ, ਅੱਗੇ ਨੂੰ ਵੀ ਕਮਾਈ ਕਰਨ ਆਪਦੀ। ਉੱਥੇ ਉਹਦਾ ਫਾਸਟ ਫੂਡ ਵੀ ਟੇਸਟ ਕੀਤਾ ਉਹਨਾਂ ਨੇ। ਰੇਹੜੀ ਫੜਿਆਂ ਦੀ ਗੱਲ ਕਰਦੇ ਹੋ, ਮੰਤਰੀ ਸਾਹਿਬ ਨੇ ਮੁੜਦੇ ਹੋਏ ਰੇਹੜੀ ਵਾਲੇ ਮੋਚੀ ਸੀਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਹੱਲਾਸ਼ੇਰੀ ਦਿੱਤੀ ਹੈ ਕੰਮ ਕਰਨ ਲਈ। ਤੇ ਇੱਕ ਸਾਡੇ ਫਾਸਟ ਫੂਡ ਦਾ ਇੱਥੇ ਕੰਮ ਹੈ, ਮੰਤਰੀ ਸਾਹਿਬ ਵੈਸੇ ਪਰਹੇਜ਼ ਕਰਦੇ ਚੀਜ਼ਾਂ ਤੋਂ, ਉਹਨਾਂ ਦਾ ਹੌਸਲਾ ਵਧਾਉਣ ਲਈ ਤਾਂ ਕਿ ਉਹ ਵਧੀਆ ਕੰਮ ਕਰਨ ਵਿਚਾਰੇ, ਅੱਗੇ ਨੂੰ ਵੀ ਕਮਾਈ ਕਰਨ ਆਪਦੀ। ਉੱਥੇ ਉਹਦਾ ਫਾਸਟ ਫੂਡ ਵੀ ਟੇਸਟ ਕੀਤਾ ਉਹਨਾਂ ਨੇ। ਰੇਹੜੀ ਫੜਿਆਂ ਦੀ ਗੱਲ ਕਰਦੇ ਹੋ, ਮੰਤਰੀ ਸਾਹਿਬ ਨੇ ਮੁੜਦੇ ਹੋਏ ਰੇਹੜੀ ਵਾਲੇ ਮੋਚੀ ਸੀਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਹੱਲਾਸ਼ੇਰੀ ਦਿੱਤੀ ਹੈ ਕੰਮ ਕਰਨ ਲਈ। ਤੇ ਇੱਕ ਸਾਡੇ ਫਾਸਟ ਫੂਡ ਦਾ ਇੱਥੇ ਕੰਮ ਹੈ, ਮੰਤਰੀ ਸਾਹਿਬ ਵੈਸੇ ਪਰਹੇਜ਼ ਕਰਦੇ ਚੀਜ਼ਾਂ ਤੋਂ, ਉਹਨਾਂ ਦਾ ਹੌਸਲਾ ਵਧਾਉਣ ਲਈ ਤਾਂ ਕਿ ਉਹ ਵਧੀਆ ਕੰਮ ਕਰਨ ਵਿਚਾਰੇ, ਅੱਗੇ ਨੂੰ ਵੀ ਕਮਾਈ ਕਰਨ ਆਪਦੀ। ਉੱਥੇ ਉਹਦਾ ਫਾਸਟ ਫੂਡ ਵੀ ਟੇਸਟ ਕੀਤਾ ਉਹਨਾਂ ਨੇ। ਰੇਹੜੀ ਫੜਿਆਂ ਦੀ ਗੱਲ ਕਰਦੇ ਹੋ, ਮੰਤਰੀ ਸਾਹਿਬ ਨੇ ਮੁੜਦੇ ਹੋਏ ਰੇਹੜੀ ਵਾਲੇ ਮੋਚੀ ਸੀਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਹੱਲਾਸ਼ੇਰੀ ਦਿੱਤੀ ਹੈ ਕੰਮ ਕਰਨ ਲਈ।
ਤੇ ਇੱਕ ਸਾਡੇ ਫਾਸਟ ਫੂਡ ਦਾ ਇੱਥੇ ਕੰਮ ਹੈ, ਮੰਤਰੀ ਸਾਹਿਬ ਵੈਸੇ ਪਰਹੇਜ਼ ਕਰਦੇ ਚੀਜ਼ਾਂ ਤੋਂ, ਉਹਨਾਂ ਦਾ ਹੌਸਲਾ ਵਧਾਉਣ ਲਈ ਤਾਂ ਕਿ ਉਹ ਵਧੀਆ ਕੰਮ ਕਰਨ ਵਿਚਾਰੇ, ਅੱਗੇ ਨੂੰ ਵੀ ਕਮਾਈ ਕਰਨ ਆਪਦੀ। ਉੱਥੇ ਉਹਦਾ ਫਾਸਟ ਫੂਡ ਵੀ ਟੇਸਟ ਕੀਤਾ ਉਹਨਾਂ ਨੇ। ਰੇਹੜੀ ਫੜਿਆਂ ਦੀ ਗੱਲ ਕਰਦੇ ਹੋ, ਮੰਤਰੀ ਸਾਹਿਬ ਨੇ ਮੁੜਦੇ ਹੋਏ ਰੇਹੜੀ ਵਾਲੇ ਮੋਚੀ ਸੀਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਹੱਲਾਸ਼ੇਰੀ ਦਿੱਤੀ ਹੈ ਕੰਮ ਕਰਨ ਲਈ। ਤੇ ਇੱਕ ਸਾਡੇ ਫਾਸਟ ਫੂਡ ਦਾ ਇੱਥੇ ਕੰਮ ਹੈ, ਮੰਤਰੀ ਸਾਹਿਬ ਵੈਸੇ ਪਰਹੇਜ਼ ਕਰਦੇ ਚੀਜ਼ਾਂ ਤੋਂ, ਉਹਨਾਂ ਦਾ ਹੌਸਲਾ ਵਧਾਉਣ ਲਈ ਤਾਂ ਕਿ ਉਹ ਵਧੀਆ ਕੰਮ ਕਰਨ ਵਿਚਾਰੇ, ਅੱਗੇ ਨੂੰ ਵੀ ਕਮਾਈ ਕਰਨ ਆਪਦੀ। ਉੱਥੇ ਉਹਦਾ ਫਾਸਟ ਫੂਡ ਵੀ ਟੇਸਟ ਕੀਤਾ ਉਹਨਾਂ ਨੇ। ਰੇਹੜੀ ਫੜਿਆਂ ਦੀ ਗੱਲ ਕਰਦੇ ਹੋ, ਮੰਤਰੀ ਸਾਹਿਬ ਨੇ ਮੁੜਦੇ ਹੋਏ ਰੇਹੜੀ ਵਾਲੇ ਮੋਚੀ ਸੀਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਹੱਲਾਸ਼ੇਰੀ ਦਿੱਤੀ ਹੈ ਕੰਮ ਕਰਨ ਲਈ। ਤੇ ਇੱਕ ਸਾਡੇ ਫਾਸਟ ਫੂਡ ਦਾ ਇੱਥੇ ਕੰਮ ਹੈ, ਮੰਤਰੀ ਸਾਹਿਬ ਵੈਸੇ ਪਰਹੇਜ਼ ਕਰਦੇ ਚੀਜ਼ਾਂ ਤੋਂ, ਉਹਨਾਂ ਦਾ ਹੌਸਲਾ ਵਧਾਉਣ ਲਈ ਤਾਂ ਕਿ ਉਹ ਵਧੀਆ ਕੰਮ ਕਰਨ ਵਿਚਾਰੇ, ਅੱਗੇ ਨੂੰ ਵੀ ਕਮਾਈ ਕਰਨ ਆਪਦੀ। ਉੱਥੇ ਉਹਦਾ ਫਾਸਟ ਫੂਡ ਵੀ ਟੇਸਟ ਕੀਤਾ ਉਹਨਾਂ ਨੇ। ਰੇਹੜੀ ਫੜਿਆਂ ਦੀ ਗੱਲ ਕਰਦੇ ਹੋ, ਮੰਤਰੀ ਸਾਹਿਬ ਨੇ ਮੁੜਦੇ ਹੋਏ ਰੇਹੜੀ ਵਾਲੇ ਮੋਚੀ ਸੀਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਹੱਲਾਸ਼ੇਰੀ ਦਿੱਤੀ ਹੈ ਕੰਮ ਕਰਨ ਲਈ। ਤੇ ਇੱਕ ਸਾਡੇ ਫਾਸਟ ਫੂਡ ਦਾ ਇੱਥੇ ਕੰਮ ਹੈ, ਮੰਤਰੀ ਸਾਹਿਬ ਵੈਸੇ ਪਰਹੇਜ਼ ਕਰਦੇ ਚੀਜ਼ਾਂ ਤੋਂ, ਉਹਨਾਂ ਦਾ ਹੌਸਲਾ ਵਧਾਉਣ ਲਈ ਤਾਂ ਕਿ ਉਹ ਵਧੀਆ ਕੰਮ ਕਰਨ ਵਿਚਾਰੇ, ਅੱਗੇ ਨੂੰ ਵੀ ਕਮਾਈ ਕਰਨ ਆਪਦੀ। ਉੱਥੇ ਉਹਦਾ ਫਾਸਟ ਫੂਡ ਵੀ ਟੇਸਟ ਕੀਤਾ ਉਹਨਾਂ ਨੇ। ਰੇਹੜੀ ਫੜਿਆਂ ਦੀ ਗੱਲ ਕਰਦੇ ਹੋ, ਮੰਤਰੀ ਸਾਹਿਬ ਨੇ ਮੁੜਦੇ ਹੋਏ ਰੇਹੜੀ ਵਾਲੇ ਮੋਚੀ ਸੀਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਹੱਲਾਸ਼ੇਰੀ ਦਿੱਤੀ ਹੈ ਕੰਮ ਕਰਨ ਲਈ। ਤੇ ਇੱਕ ਸਾਡੇ ਫਾਸਟ ਫੂਡ ਦਾ ਇੱਥੇ ਕੰਮ ਹੈ, ਮੰਤਰੀ ਸਾਹਿਬ ਵੈਸੇ ਪਰਹੇਜ਼ ਕਰਦੇ ਚੀਜ਼ਾਂ ਤੋਂ, ਉਹਨਾਂ ਦਾ ਹੌਸਲਾ ਵਧਾਉਣ ਲਈ ਤਾਂ ਕਿ ਉਹ ਵਧੀਆ ਕੰਮ ਕਰਨ ਵਿਚਾਰੇ, ਅੱਗੇ ਨੂੰ ਵੀ ਕਮਾਈ ਕਰਨ ਆਪਦੀ। ਉੱਥੇ ਉਹਦਾ ਫਾਸਟ ਫੂਡ ਵੀ ਟੇਸਟ ਕੀਤਾ ਉਹਨਾਂ ਨੇ। ਰੇਹੜੀ ਫੜਿਆਂ ਦੀ ਗੱਲ ਕਰਦੇ ਹੋ, ਮੰਤਰੀ ਸਾਹਿਬ ਨੇ ਮੁੜਦੇ ਹੋਏ ਰੇਹੜੀ ਵਾਲੇ ਮੋਚੀ ਸੀਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਹੱਲਾਸ਼ੇਰੀ ਦਿੱਤੀ ਹੈ ਕੰਮ ਕਰਨ ਲਈ। ਤੇ ਇੱਕ ਸਾਡੇ ਫਾਸਟ ਫੂਡ ਦਾ ਇੱਥੇ ਕੰਮ ਹੈ, ਮੰਤਰੀ ਸਾਹਿਬ ਵੈਸੇ ਪਰਹੇਜ਼ ਕਰਦੇ ਚੀਜ਼ਾਂ ਤੋਂ, ਉਹਨਾਂ ਦਾ ਹੌਸਲਾ ਵਧਾਉਣ ਲਈ ਤਾਂ ਕਿ ਉਹ ਵਧੀਆ ਕੰਮ ਕਰਨ ਵਿਚਾਰੇ, ਅੱਗੇ ਨੂੰ ਵੀ ਕਮਾਈ ਕਰਨ ਆਪਦੀ। ਉੱਥੇ ਉਹਦਾ ਫਾਸਟ ਫੂਡ ਵੀ ਟੇਸਟ ਕੀਤਾ ਉਹਨਾਂ ਨੇ।